ਗੱਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਜੀ 30 ਜੁਲਾਈ 2025, ਸਮਾਂ ਕੁਝ ਦੁਪਹਿਰ ਦੇ 2 ਵਜੇ ਦਾ ਜੀ। ਵੀਰ ਦਾ ਨਾਮ ਹੈਗਾ ਜੀ ਸਿਮਰਤਪਾਲ ਸਿੰਘ। ਵੀਰ ਕੋਲ ਦੋ ਵਹਿੜਾਂ ਵਿਕਾਊ ਆ ਜੀ, ਉਹਨਾਂ ਦੀ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ। ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ?
ਵਧੀਆ ਵਧੀਆ ਵੀਰ।
ਵਧੀਆ ਵਧੀਆ ਵੀਰ ਜੀ। ਤੇ ਵੀਰ ਜੀ, ਦੋ ਵਹਿੜਾਂ ਵਿਕਾਊ ਜੀ ਆਪਣੇ ਕੋਲ?
ਹਾਂਜੀ ਵੀਰ ਜੀ, ਦੋ ਘਰ ਦੇ ਪਸ਼ੂ ਵੀਰ ਜੀ ਆਪਣੇ।
ਅੱਛਾ ਜੀ, ਘਰ ਦੇ ਪਸ਼ੂ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਹਿਸਾਬ ਜੀ ਇਹਨਾਂ ਦਾ, ਕਿੰਨਵਾਂ ਕਿੰਨਵਾਂ ਸੂਆ?
ਵੀਰ ਜੀ, ਆ ਦੂਜੇ ਸੂਏ ਵਹਿੜ ਆ।
ਅੱਛਾ ਜੀ।
ਹਾਂਜੀ, ਤੇ ਦੁੱਧ ਦੇ ਥੱਲੇ ਹੁਣ ਇਹ ਟਾਈਮ ਜੇ 15 ਕਿਲੋ, 16 15 ਤੇ 15 ਕਿਲੋ ਆਪਾਂ ਮੰਨ ਮੰਨ ਕੇ ਦੇ ਦੇਵਾਂਗੇ।
ਠੀਕ ਹੈ ਜੀ, ਮਤਲਬ 16 ਲੀਟਰ ਦੁੱਧ ਹੈ ਤੇ ਪੱਕੇ ਤੌਰ ਤੇ ਆਪਾਂ 15 ਕਹਿ ਕੇ 15 ਦੀ ਗਰੰਟੀ ਹੈ ਨਾ ਜੀ।
ਹਾਂਜੀ ਹਾਂਜੀ। ਪੱਕੇ 15 ਦੀ ਗਰੰਟੀ ਆਪਣੀ। ਹਾਂਜੀ ਹਾਂਜੀ। ਬਾਕੀ ਜਿਤਨਾ ਵੀਰ ਮਰਜੀ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ ਜਾਓ।
ਠੀਕ ਹੈ ਜੀ, ਠੀਕ।
ਹਾਂਜੀ, ਸੂਈ ਨੂੰ ਵੀਰ ਜੀ ਨੂੰ 2.5 ਮਹੀਨੇ ਹੋ ਗਏ ਜੀ।
2.5 ਮਹੀਨੇ ਹੋਏ ਸੂਈ ਨੂੰ। ਕਰਾਓ ਜੀ ਚੈੱਕ।
ਹਾਂਜੀ, 2.5 ਮਹੀਨੇ। ਹਾਂਜੀ, ਆਪਾਂ ਖੋਲ ਕੇ ਵੀਰਾਂ ਨੂੰ ਵਿਖਾ ਦਿੰਦੇ ਹਾਂ।
ਹਾਂਜੀ ਹਾਂਜੀ, ਪੂਰੀ।
ਹਾਂ, ਬਾਕੀ ਵੈੜ ਬਹੁਤ ਸੋਹਣੀ। ਬਾਕੀ ਮੂੰਹ ਮਾਰ ਭਾ ਪਹਿਲਾਂ ਹੀ ਕਹਿ ਰਹੀ ਹੈ, ਪਰ ਹੈਗੀ ਪਿਓਰ ਦੂਜਾ ਸੂਆ ਜੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਕਰੋ ਜੀ ਚੈੱਕ ਫੇਸ ਕੁਆਲਿਟੀ ਤੇ
ਫਿਕਸ ਅਡਰ ਆ, ਐ ਪੂਰਾ ਮੁੱਠੀ ਥਣ।
ਮੁੱਠੀ ਥਣ ਵਾਲੀ।
ਹਾਂਜੀ ਹਾਂਜੀ।
ਤੇ ਵੀਰ ਜੀ, ਡਿਟੇਲ ਇਹਦੀ ਹੁਣ ਤੋਂ ਆਪਾਂ ਸਾਂਝੀ ਕਰੀਏ ਫੇਰ ਭਰਾਵਾਂ ਨੂੰ।
ਡਿਟੇਲ ਵੀਰ ਜੀ, ਦੂਜੇ ਸੂਏ ਜੇ।
ਅੱਛਾ ਜੀ, ਦੂਜੇ ਸੂਏ, 2.5 ਮਹੀਨੇ ਹੋਏ ਸੂਈ ਨੂੰ।
ਹਾਂਜੀ, 2.5 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਮਗਰ ਕੀ ਹੈ ਜੀ?
ਹਾਂਜੀ ਹਾਂਜੀ। ਮਗਰ ਵੱਛੀ ਵੀਰ ਜੀ।
ਤੇ ਥਣ ਥੁਣ ਕਿਵੇਂ ਆ ਜੀ? ਓਕੇ,
ਥਾਣਾ ਹੈ ਓਕੇ ਵੀਰ ਜੀ, ਚਵਾ ਚੂ ਬਹੁਤ ਸੋਹਣਾ।
ਚੁਆਈ ਚੁਈ ਬਹੁਤ ਸੋਹਣੀ।
ਹਾਂਜੀ ਹਾਂਜੀ। ਦੁੱਧ ਦੇ ਥੱਲੇ ਤਰ੍ਹਾਂ 16 ਕਿਲੋ, ਪਰ 15 ਦੀ ਗਰੰਟੀ।
ਠੀਕ ਹੈ। ਤੇ ਸੀਲ ਸਲਾਗ ਸ਼ਾਹ ਜੀ?
ਹਾਂਜੀ ਹਾਂਜੀ ਵੀਰ ਜੀ, ਇਸ ਤਰ੍ਹਾਂ ਹੀ।
ਲਿਆਓ ਇੱਕ ਵਾਰੀ ਮਾਰੋ ਚੱਕਰ ਇਹਨੂੰ, ਇਹ ਫੇਰ ਤੋਰ ਕੇ ਵਿਖਾਈਏ ਭਰਾਵਾਂ ਨੂੰ।
ਹਾਂਜੀ, ਵੱਛੀ ਨੀ ਵੀਰ ਜੀ ਆਪਾਂ ਉਤਰਾ ਵੈਸੇ ਥੱਲੇ ਛੱਡ ਦੇ।
ਅੱਛਾ ਜੀ।
ਹਾਂਜੀ, ਵੱਛੀ ਜਿਉਂ ਵੈੜ ਸੂਈ ਆ, ਘਰ ਦੀ ਵੈੜ ਆ, ਤੇ ਆਪਾਂ ਸ਼ੁਰੂ ਤੋਂ ਹੀ ਉਹਨੂੰ ਵੱਛੀ ਨੂੰ ਬਾਲਟੀ 'ਚ ਹੀ ਪਿਆਇਆ ਦੁੱਧ।
ਹਾਂਜੀ, ਠੀਕ ਹੈ ਜੀ। ਵੱਛੀ ਨੂੰ ਬਾਲਟੀ ਦੁੱਧ ਪਿਆ।
ਹਾਂਜੀ ਹਾਂਜੀ ਹਾਂਜੀ।
ਸੀਲ ਸਲਾਗਾ ਨਾ ਜੀ ਪੂਰੀ, ਥਣ ਥੁਣ ਚਾਰੇ ਓਕੇ।
ਪੂਰੀ ਪੂਰੀ ਵੀਰ ਜੀ। ਹਾਂ, ਓਕੇ ਓਕੇ ਓਕੇ।
ਲਓ ਜੀ, ਕਰੋ ਜੀ, ਜਿਹੜਾ ਭਰਾ ਮਰਜ਼ੀ ਆਣ ਕੇ ਤਸੱਲੀ ਕਰ ਸਕਦਾ ਹਨਾ।
ਤਸੱਲੀ ਕਰੇ ਵੀਰ ਜੀ, ਜਿਸ ਤਰ੍ਹਾਂ ਮਰਜੀ ਤਿੰਨ ਟਾਈਮ ਚਾਰ ਟਾਈਮ ਜਿੱਦਾਂ ਮਰਜੀ ਤਸੱਲੀ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਵੱਛੀ ਵੀਰ ਜੀ ਵਿਖਾ ਦਿਓ ਕੋਲੋਂ।
ਲਓ ਜੀ, ਵੱਛੀ ਵਿਖਾ ਦਿੰਨੇ ਸ਼ਾਹ ਜੀ। ਇਹ ਵੱਛੀ ਹੈ ਜੀ ਨਾਲ।
ਬਾਕੀ ਵੀਰ ਜੀ ਆਪਣੀ ਸਲਾਹ ਸਵੇਰੇ ਵੀ ਸੀ ਵੀਡੀਓ ਪਾਉਣ ਦੀ, ਤੁਹਾਨੂੰ ਪਤਾ, ਤੇ ਉਹ ਮੌਸਮ ਖਰਾਬ ਕਰਕੇ ਤਾਂ ਕਰਕੇ ਫਿਰ ਤਾਂ ਆਖਿਆ ਚਲੋ ਫਿਰ, ਤੇ ਸਵੇਰੇ ਲੇਟ ਚੋਈ ਆਪਾਂ 7:30 ਵਜੇ ਬੈਠ ਚੋਈਏ।
ਹਾਂਜੀ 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 ਹਾਂਜੀ। ਮੀਂਹ ਪੈਣ ਦਿਆ ਸੀ ਨਾ ਕਾਫੀ, ਤੇ ਫਿਰ ਮਨ ਬਦਲ ਗਿਆ ਹਨਾ ਜੀ ਵੀਰ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਹੁਣ ਸਮਾਂ ਵੇਖ ਲਓ, ਤੇ ਬਾਕੀ ਜੇ ਕਿਸੇ ਵੀਰ ਭਰਾ ਨੇ ਨਹੀਂ ਇੱਕ ਟਾਈਮ ਖਾਲੀ ਕਰਕੇ ਤੇ ਦੋ ਟਾਈਮ ਆਪਦੀ ਇਹ ਤਸੱਲੀ ਕਰਿਓ।
ਤੇ
ਬਾਕੀ ਠੰਡੀ ਸੀਲ ਪੂਰੀ ਜਿਸ ਤਰ੍ਹਾਂ ਮਰਜੀ ਪਹਿਲਾਂ ਬੱਚਾ ਬਹਿ ਕੇ ਚੋਲੇ, ਐ ਪੋਲੀਆਂ ਧਾਰਾਂ ਇਧਰ।
ਲਓ ਲਓ ਜੀ, ਕਰੋ ਜੀ ਚੈੱਕ। ਠੀਕ ਹੈ ਜੀ। ਤੇ ਵੰਗਾ ਵੰਗਾ?
ਹਾਂਜੀ, ਵੰਗਾ ਭਾਈ ਦਾ ਵੀਰ ਜੀ, ਉਹ ਵੀ ਚਾਹਵਾਨ ਵੀਰ ਕੋਈ ਜੇ ਪਾਉਣੀ ਹੈ, ਨਹੀਂ ਪਾਉਣੀ ਤੁਹਾਡਾ ਮਰਜ਼ੀ ਵੰਗਾ।
ਠੀਕ ਠੀਕ ਹੈ ਜੀ, ਮਰਜ਼ੀ ਆਪਣੀ, ਪਾਉਣੀ ਆ ਵੰਗਾ, ਨਹੀਂ ਪਾਉਣੀ ਆ ਉਹ ਆਪਣੀ ਮਰਜ਼ੀ ਹਨਾ ਜੀ, ਉਹ ਸੇਫਟੀ ਲਈ ਹਨਾ ਜੀ।
ਹਾਂਜੀ, ਮਰਜ਼ੀ ਮਰਜ਼ੀ। ਹਾਂਜੀ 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 ਹਾਂਜੀ, ਆਪਣੀ ਹਾਂਜੀ ਹਾਂਜੀ, ਸੇਫਟੀ ਦੀ ਉਹ ਗਾਂ ਵੀਰ ਜੀ ਪਸਮ ਹੀ ਆਈ ਜੀ ਮਿੰਟ 'ਚ।
ਠੀਕ। ਲਓ ਜੀ, ਕਰੋ ਜੀ ਚੈੱਕ।
ਹਾਂਜੀ
ਮਿੰਟ 'ਚ ਗਾਂ ਫਸਮ ਆਈ ਜੀ।
ਹਾਂਜੀ।
ਐ ਪੂਰੀ ਸੀਲ ਸਲੱਗ ਜੇ।
ਹਾਂਜੀ ਹਾਂਜੀ।
ਤੇ
ਬਾਕੀ ਆ ਢਿੱਲਾ ਜਿਹਾ ਵਾ, ਸ਼ਾਮਾਂ ਤੱਕ ਐ ਪੂਰਾ ਫਸ ਜੂਗੀ ਤੇ ਸਵੇਰੇ ਚੋਈ ਵੀ ਤੁਹਾਨੂੰ ਪਤਾ ਟਾਈਮ ਦੇ ਨਾਲ ਡੰਗਰ ਨੇ ਬਹਾਨਾ ਹੁੰਦਾ।
ਹਾਂਜੀ ਹਾਂਜੀ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੇ ਭਰਾ ਨੇ ਲੈਣੀ ਆ ਉਹ ਆਪਣੀ ਤਸੱਲੀ ਕਰ ਸਕਦਾ ਹਨਾ ਜੀ, ਆਣ ਕੇ ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਵੀਰ ਜੀ ਤਸੱਲੀ ਕਰੋ।
ਠੀਕ ਆ ਜੀ।
ਹਾਂਜੀ।
ਲਓ ਜੀ, ਕਰੋ ਜੀ ਚੈੱਕ। ਤੇ
ਇਹ ਵੀਰ ਜੀ ਦੁੱਧ ਨੇ ਯਾਰ ਕੀ ਦਿੱਤਾ 23-24 ਕਿਲੋ ਤਾਜੀ ਸੂਈ ਨੇ।
ਹਾਂਜੀ, ਅੱਛਾ ਜੀ, ਤਾਜੀ ਸੂਈ ਨੇ।
ਹਾਂ, ਤੇ ਯਾਰ ਕਿਤਾ ਗਰਮੀ ਵੀ ਫਿਰ ਉਸ ਹਿਸਾਬ ਨਾਲ ਨਾ ਕੋਈ ਹਾਂ ਕਰ ਜਾਂਦਾ ਡੰਗਰ।
ਹਾਂਜੀ ਹਾਂਜੀ, ਗਰਮੀਆਂ ਦੇ ਵਿੱਚ ਕਰ ਜਾਂਦੀਆਂ ਗਾਵਾਂ ਥੋੜਾ ਜਿਹਾ ਹਨਾ ਜੀ।
ਤੇ ਬਾਕੀ ਇਹ ਕਰਮਾਈ ਨੂੰ ਰਾਤ ਬਹੁਤ ਦਿਨੇ ਦੱਸ ਦੂਗੀ ਕਿ ਕਰਤੂਤ ਦੀ ਮਾਲਕ ਹੈਗੀ ਮੈਂ।
ਅੱਛਾ ਜੀ, ਠੀਕ ਹੈ ਜੀ, ਠੀਕ ਵੀ ਜਿੰਨਾ ਆਪਾਂ ਪਾ ਲਈਏ ਓਨਾ ਆਪਾਂ ਚੋ ਸਕਦੇ ਹਨਾ ਜੀ।
ਹਾਂਜੀ ਹਾਂਜੀ। ਹਾਂ, ਉਹਨਾਂ ਉਹਨਾਂ ਚਲੋ। ਹਾਂਜੀ, ਆ ਵੇਖੋ ਮਿੰਟੇ ਥਣਾ ਜਾਗੀ ਵੈਰ।
ਲਓ ਜੀ, ਹਾਂਜੀ, ਆ ਗਈ, ਆ ਗਈ ਕੇ।
ਹਾਂ, ਤੇ ਬਾਕੀ ਜੇ ਕਿਸੇ ਵੀਰ ਨੇ ਲੈਣੀ ਆ ਤੈਂ ਬਿਲਕੁਲ ਤਸੱਲੀ ਕਰ ਆਉਣਾ, ਕਿਉਂਕਿ ਤੇਲ ਖਰਚਰ ਉਹਨਾਂ ਦੀ, ਆਪਾਂ ਨੂੰ ਕੀ, ਆਪਾਂ ਚੋਣੀ ਆ ਦੋ ਤਿੰਨ ਟਾਈਮ।
ਹਾਂਜੀ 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 ਹਾਂਜੀ, ਉਹ ਤੇ ਗੱਲ ਹੈਗੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਆਪਣੀ ਤਸੱਲੀ ਕਰ ਸਕਦਾ ਕੋਈ ਭਰਾ ਹਨਾ ਜੀ ਕੋਈ।
ਤਸੱਲੀ, ਹਾਂਜੀ, ਆਪਣੀ ਆਪਾਂ ਵੀ ਤਸੱਲੀ ਦੇਵਾਂਗੇ, ਗਰੰਟੀ ਦੇਵਾਂਗੇ ਉਹਦਾ।
ਹਾਂ, ਗਰੰਟੀ, ਠੀਕ ਹੈ ਜੀ, ਠੀਕ ਹੈ ਜੀ, ਕੋਈ ਸ਼ੱਕ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ। ਦੂਜੇ ਸੂਏ ਯਾਰ ਕੀ ਸੂਈਏ, ਦੂਜਾ ਸੂਆ ਕੀ ਸੂਈ।
ਕਿੰਨਾ ਜੀ? ਦੂਜਾ ਸੂਆ ਯਾਰ ਕੀ ਸੂਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ, ਫਿਰ ਰੇਟ ਰੂਟ ਦੀ ਵੀ ਆਪਾਂ ਗੱਲਬਾਤ ਕਰ ਲਈਏ।
ਰੇਟ ਦੇ ਵਿੱਚ ਤੁਹਾਨੂੰ ਜਿਹੜੇ ਹਿਸਾਬ ਨਾਲ ਬਾਹਰ ਲੋਕੀ 60 ਹੋਈ ਨੇ, 55 ਹੋਈ, 50,000 ਦੀ ਆਪਾਂ ਰੇਟ ਦੇ ਦੇਂਗੇ।
50,000 ਦੀ ਵੈੜ ਹਨਾ ਜੀ। ਹਾਂ ਨਾ ਕੋਈ ਮਾਨ ਤਾਨ ਸ਼ਾਹੀ।
ਹਾਂ, 50 ਦੇ ਦੇ। ਹਾਂ, ਮਾਂ ਬਨ ਕੋ ਨਹੀਂ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਅਗਲਾ ਨਾ ਗਿਆ ਵੀਰ ਜੀ, ਆਪਣੇ ਕੋਲ ਵੈੜ ਗਈ ਆ, ਉੱਚੀ ਵੇਖੋ।
ਅੱਛਾ ਜੀ, ਪੂਰੀ ਕੱਦ ਕਾਠੀ ਦੀ, ਲਓ ਜੀ, ਫਾਰਮ ਵਾਲੀ ਲੱਗਦੀ ਹੈ ਨਾ ਜੀ।
ਹਾਂਜੀ, ਫਾਰਮ ਵਾਲੀ ਹੈ ਨਾ, ਆਪਾਂ ਸ਼ੌਂਕ ਨਾਲ ਪਾਲੀ ਲੈ, ਆਪਣੇ ਕੋਲ ਰਿਸ਼ਤੇਦਾਰ ਗਏ ਸੀ ਇਹ, ਤੇ ਇਹਨੇ ਦੁੱਧ ਦਿੱਤਾ ਐਰਕੀ ਕੰਨਿਆ ਦੰਦ ਬਰਾਬਰ ਕਰਨ ਦੀ ਜੀ ਹੁਣ।
ਅੱਛਾ ਜੀ, ਕੱਦ ਕਾਠੀ ਵੇਖੋ ਜੀ ਪੂਰੀ ਹੈ, ਹੈ ਪੂਰੀ ਪੂਰੀ।
ਬਹੁਤ ਸ਼ੌਕੀਨ ਵੈੜਿਆ ਤੇ ਦੁੱਧ ਇਹਨੇ 30-35 ਕਿਲੋ ਦਿੱਤਾ ਜੇ, ਰਿਸ਼ਤੇਦਾਰ ਲੈ ਗਏ ਆਪਣੇ ਕੋਲ, ਤੇ ਪਰ ਉਹਨਾਂ ਕੋਲ ਸਾਂਭੀ ਨਹੀਂ ਗਈ ਤੇ ਆਪਾਂ ਫੇਰ ਲੈ ਆਏ ਕੱਲ ਪਰਸੋਂ ਦੀ।
ਅੱਛਾ ਜੀ, ਅੱਛਾ ਜੀ,
ਤੇ ਇਹ ਕੋਈ ਵੀਰ ਚਾਹਵਾਨ ਆਇਆ ਤੇ ਇੰਨੇ ਦੀ ਤੇ ਵੱਛੀ ਵੀ ਨਹੀਂ ਆਉਂਦੀ ਜਾਤ ਪਾਤ ਵਾਲੀ, ਤੇ ਆਪਾਂ ਫਿਰ ਵੀ ਗਾਂ ਦੇ ਦਾਂਗੇ।
ਹਾਂਜੀ, ਉਹ ਤੇ ਗੱਲ ਬਾਕੀ।
ਦੁੱਧ ਦੇ ਥੱਲੇ 6 ਕਿਲੋ ਹੈਗਾ ਜੀ ਹੁਣ।
ਅੱਛਾ ਜੀ, ਦੁੱਧ ਹੋਣੇ ਇਸ ਵਕਤ 6 ਕਿਲੋ।
ਹਾਂ, ਤੇ ਇਹਨੂੰ ਟੀਕਾ ਵੀ ਭਰਾਇਆ ਜੇ, ਬਾਕੀ ਉਹ ਅਗਲੇ ਦੀ ਕਿਸਮਤ ਆ।
ਗਿਫਟ ਹਨਾ ਜੀ, ਗਿਫਟ।
ਹਾਂ, ਉਹ ਤੇ ਮਹਾਰਾਜ ਦੀ ਕਿਰਪਾ ਨਾਲ।
ਬਾਕੀ ਤੁਸੀਂ ਮਤਲਬ ਚੈੱਕ ਚੁੱਕ ਕਰਾਈ ਹੈ, ਕੋਈ ਫਾਲਟ ਵਗੈਰਾ ਕੋਈ ਨਹੀਂ?
ਬਾਕੀ ਕੱਦ ਕਾਠੀ ਪੂਰੀ ਦੇਖੋ ਮੇਰੀ ਜਿੱਡੀ ਉੱਚੀ ਜੇ। ਹਾਂ, ਨਾ ਨਾ, ਕੋਈ ਫਾਲਟ ਨਹੀਂ, ਟੀਕਾ ਭਰਾਇਆ ਹੈ, 30-35 ਕਿਲੋ ਦੁੱਧ ਦਿੱਤਾ ਇਤਨਾ।
ਠੀਕ ਹੈ, ਲਓ ਜੀ। ਅੱਛਾ ਜੀ,
ਹਾਂ, ਦੁੱਧ ਦੇ ਬਥੇਰਾ ਸੀ ਤੇ ਬਾਕੀ ਸੇਵਾ ਦੇ ਨਾਲ ਹੀ ਗਾਵਾਂ ਤੁਹਾਨੂੰ ਪਤਾ ਹੁੰਦੀਆਂ।
ਹਾਂਜੀ ਹਾਂਜੀ, ਲਓ ਜੀ, ਲਿਆਓ ਜੀ, ਕਰੋ ਜੀ।
ਹਾਂਜੀ, ਇਹ ਵੀ ਵਿਖਾ ਦਿੰਦੇ ਆਪਾਂ ਖੋਲ ਕੇ। ਫੇਸ ਕੁਆਲਿਟੀ ਬਹੁਤ ਸੋਹਣੀ ਵੀਰ ਜੀ ਦੀ। ਅਰੇ ਆ ਕੰਨੀਆਂ ਦੰਦ ਬਰਾਬਰ ਕਰਨ ਦੀ ਏ।
ਠੀਕ ਹੈ ਜੀ। ਇਹ ਸੀਲ ਛਲੱਗ ਪੂਰੀ ਹੈ ਵੀ। ਇਹ ਤੇ ਕੋਈ ਸ਼ੌਂਕੀ ਭਰਾ ਜਿਹਨੂੰ ਹਨਾ ਜੀ ਫਾਰਮ ਦੀ ਗਾਂ ਪਾਲਣ ਦਾ ਸ਼ੌਂਕ ਹੈ ਨਾ।
ਹਾਂ, ਪੂਰੀ ਪੂਰੀ ਵੀਰ ਜੀ, ਸ਼ੌਂਕੀ ਸ਼ੌਂਕੀ। ਹਾਂਜੀ ਹਾਂਜੀ ਹਾਂਜੀ। ਜੇ ਕੋਈ ਵੀਰ ਰੇਟ ਭਰੂਗਾ ਤਾਂ ਦੇਣੀ ਆਪਾਂ, ਉਦਾਂ ਦੇਣੀ ਵੀ ਨੀ ਗੀ।
ਲਓ ਜੀ, ਕੱਦ ਕਾਠੀ ਜੀ ਚੈੱਕ ਕਰੋ ਜੀ।
ਹਾਂਜੀ, ਕਿਉਂਕਿ ਟੀਕਾ ਭਰਾਇਆ, ਫਿਰ ਪੱਠੇ ਖਾਈ ਜਾਊ ਵਿਚਾਰੀ, ਆਪਦੇ ਜੋਗਾ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂ ਹਾਂਜੀ।
ਤੇ ਬਾਕੀ ਗਾਂ ਜੇ ਬਣ ਗਈ ਫੇਰ ਤੇ ਲੱਖ ਤੋਂ ਪਾਰ ਹੀ ਹੈ ਨਾ ਜੀ, ਫੇਰ ਤੇ ਬੜੀ ਦੂਰ ਤੱਕ ਚੱਲਣੀ ਹੈ।
ਫੇਰ ਤੇ ਵੀਰ ਜੀ ਇਹਦੇ ਕਿਤੇ ਦੀ ਕਿਤੇ ਖੇਡਣੀ ਆ। ਹਾਂਜੀ ਹਾਂਜੀ।
ਬਾਕੀ ਹੁਣ ਸੇਵਾ ਮੰਗਦੀ ਹੈ ਨਾ ਜੀ।
ਹਾਂ, ਸੇਵਾ ਉੱਥੇ ਰਹੀ ਤੂੜੀ ਦੇ ਵੀਰ ਜੀ।
ਅੱਛਾ ਜੀ,
ਹਾਂ, ਇੱਥੇ ਚੱਲ ਆਪਾਂ ਨੂੰ ਵਿਚਾਰੀ ਨੂੰ ਪੱਠੇ ਪੁੱਠੇ ਮਿਲਣ ਲੱਗ ਪਏ ਆ ਗਏ।
ਹਾਂਜੀ, ਠੀਕ ਹੈ ਜੀ।
ਹਾਂਜੀ। ਇਹਦੇ ਬਹੁਤ ਲਈ ਪਈ ਸੀ।
ਇਹ ਤੁਹਾਡੇ ਕੋਲੋਂ ਹੀ ਗਈ ਸੀ?
ਸਾਡੇ ਕੋਲੋਂ ਗਈ ਸੀ ਇਹ, ਸ਼ਕੀਨੀ ਚ ਆਪਾਂ ਲਈ ਸੀ।
ਅੱਛਾ ਜੀ।
ਫਾਰਮ ਚ ਆਈ ਸੀ ਪਹਿਲੋਂ ਵੈੜ।
ਅੱਛਾ ਅੱਛਾ ਜੀ।
ਉਦੋਂ ਵੱਛੀ, ਉਦੋਂ 5 ਕੁ ਮਹੀਨੇ ਦੇ ਗੱਭਣ ਸੀ ਆਪਾਂ ਲਈ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਜਦੋਂ ਸੂਣ ਵਾਲੀ ਉਦੋਂ ਰਿਸ਼ਤੇਦਾਰ ਲੈ ਗਏ ਸੀ ਆਪਣੇ ਤੋਂ।
ਠੀਕ ਹੈ ਜੀ।
ਤੇ ਦੁੱਧ ਦੇ ਉਤਰਾਂ ਨੇ 30 35 ਕਿਲੋ ਦਿੱਤਾ ਤੇ ਪਰ ਸਾਂਭੀ ਨਹੀਂ, ਬਾਅਦ ਚ ਆ ਕੇ ਮੁੰਡਾ ਬਾਹਰ ਚੱਲ ਗਿਆ ਸੀ ਉਹ।
ਅੱਛਾ ਜੀ।
ਹਾਂਜੀ, ਸਾਂਭੀ ਨਹੀਂ ਗਈ ਬਾਅਦ ਚ ਘਰਦਿਆਂ ਨੂੰ।
ਉਹਨੇ ਵੀ ਸ਼ੌਂਕੀ ਤੌਰ ਤੇ ਖੜੀ ਹੋਣੀ ਹਨਾ ਜੀ?
ਸ਼ੌਂਕੀ ਤੌਰ ਤੇ ਲਈ ਉਹਨੇ ਵੀ। ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕੱਦ ਕਾਠੀ ਪੂਰੀ। ਹਾਂ, ਇਹਨੇ ਮੂੰਹ ਨਹੀਂ ਫੜਾਉਣਾ, ਥੋੜਾ ਜਿਹਾ ਮੂੰਹ ਤੋਂ ਕਰਦੀ ਆ, ਨਹੀਂ ਤੇ ਦੰਦ ਵਿਖਾ ਦੇਣੇ ਆਪਾਂ ਵੀਰਾਂ ਨੂੰ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਆ ਮੂੰਹ ਨਹੀਂ ਫੜਾਉਂਦੀ।
ਥੋੜਾ ਜਿਹਾ ਕਰਦੀ, ਕੋਈ ਗੱਲ ਨਹੀਂ,
ਹਾਂ, ਉਹ ਮੂੰਹ ਨਹੀਂ ਫੜਾਉਂਦੀ, ਬਾਕੀ ਉਸ ਤਰ੍ਹਾਂ ਸੰਡੀ ਸੀਸ ਲੱਗੀ, ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਓ।
ਜਿੱਦਾਂ ਮਰਜ਼ੀ ਹਨਾ ਜੀ।
ਹਾਂਜੀ ਹਾਂਜੀ।
ਹੁਣ ਪੱਕਾ ਦੁੱਧ ਕਿੰਨਾ ਵੀਰ ਜੀ ਥੱਲੇ?
ਪੱਕਾ ਇਸ ਲਈ 6 ਕਿਲੋ।
6 ਕਿਲੋ।
ਹਾਂਜੀ।
ਤੇ ਭਾਅ ਇਹਦਾ ਫਿਰ ਆਪਾਂ ਕੀ ਕਰਨਾ ਜੀ?
ਹਾਂ, ਇਹਦਾ ਹੀ ਕਰੀਏ।
ਦੱਸ ਦਿਓ ਜੀ ਤੁਸੀਂ, ਜਾਇਜ਼ ਜਾਇਜ਼ ਕਰ ਲਓ ਫਿਰ।
ਉਸ ਤਰ੍ਹਾਂ ਆਹ ਜਾਤ ਪਾਤ ਦੀਆਂ ਵੱਛੀਆਂ ਦੇ ਲੋਕੀ 50-50 ਹਜ਼ਾਰ ਦੀਆਂ ਵੇਚੀ ਜਾਂਦੇ ਆ।
ਹਾਂਜੀ।
ਆਹ 28,000 ਦੀ ਦੇ ਦਾਂਗੇ।
28,000 ਦੀ।
ਹਾਂਜੀ, ਤੇ ਇਹਨੂੰ 5 ਤਰੀਕ ਦਾ ਟੀਕਾ ਭਰਿਆ ਜੇ।
ਯੈਸ ਨੋ ਕਿੰਨੇ? 5 ਤਰੀਕ ਦਾ ਟੀਕਾ ਭਰਿਆ, ਡੈਨਮਾਰਕ ਦਾ ਹਨਾ ਜੀ, ਫੁੱਲ ਕੁਆਲਿਟੀ ਦਾ।
ਹਾਂ, ਡੈਨਮਾਰਕ ਦਾ। ਹਾਂਜੀ, ਫੁੱਲ ਕੁਆਲਿਟੀ ਦਾ।
ਠੀਕ ਹੈ ਜੀ।
ਹਾਂਜੀ।
ਤੇ ਪੂਰੀ 28,000 ਦੀ ਕੋਈ ਮਾਨ ਤਾਨ, ਕੋਈ ਲੈਸ ਵੀਰ ਜੀ,
ਕੋਈ ਨੀ, ਉਹ ਵੀਰ ਭਰਾ ਦੇ ਜੇ ਕੋਈ ਜ਼ਿਆਦਾ ਕਰੂਗਾ।
ਕੋਈ ਫੋਨ ਕਰੇ ਹਨਾ ਜੀ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਲਾਂਗੇ।
ਠੀਕ ਹੈ ਜੀ, ਹੋ ਜਾਊਗਾ ਜੀ ਮਾਨ ਤਾਨ ਬਾਕੀ ਵੀਰ ਭਰਾ ਦਾ।
ਹਾਂਜੀ ਹਾਂਜੀ ਹਾਂਜੀ।
ਇਹ ਸ਼ੌਂਕ ਦੇ ਨਾਲ ਹੀ ਆ ਹਨਾ ਜੀ, ਪਾਲਣ ਵਾਲੇ।
ਸ਼ੌਂਕ ਨਾਲ ਹੀ ਇਹ ਵੀਰ ਜੀ, ਜਿੱਦਣ ਤੁਸੀਂ ਵੈੜ ਦੇ ਸੱਜਰ ਵੇਖੋ ਹੀ ਨਾ, ਵੀਡੀਓ ਨਾ ਹੋਵੇ ਸ਼ਾਇਦ ਮੇਰੇ ਕੋਲ, ਤੇ ਨਾਲ ਆਪਾਂ ਜ਼ਰੂਰ ਐਡ ਕਰ ਦਿੰਨੇ ਆ ਕਿ ਬਹੁਤ ਜ਼ਿਆਦਾ ਹੀ ਵੈੜ ਹੈ। ਇਹਦੇ ਦੀ ਖੁਣੀ ਇਹਦੀ ਕਿਸਮਤ ਮਾੜੀ ਕਿ ਸਾਡੀ ਕਿਸਮਤ ਮਾੜੀ, ਤਾਂ ਕਰਕੇ ਵੈੜ ਥੋੜੀ ਕੁ ਡਾਊਨ ਹੋ ਗਈ ਹੈ।
ਠੀਕ, ਕੋਈ ਗੱਲ ਨਹੀਂ, ਹੋ ਜਾਂਦਾ, ਹੋ ਜਾਂਦਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਨੰਬਰ ਵੀਰ ਜੀ 6239399687 ਤੇ ਲੋਕੇਸ਼ਨ ਵੀਰ ਜੀ ਘਰਿਆਲਾ ਦੇ ਕੋਲ ਪਿੰਡ ਠੱਠਾ, ਬੈਕਾਂ ਦੇ ਮੱਖੀਆਂ ਰਾਹ ਦੇ ਦਿਆਲਪੁਰ ਰੋਡ।
ਹਾਂਜੀ, ਬਾਈਕਾਂ ਤੇ ਹਨਾ ਜੀ, ਦਿਆਲਪੁਰ ਰੋਡ ਤੇ ਵੀਰ ਦਾ ਘਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਆਪਣਾ ਦੱਸ ਦਿਓ ਵੀਰ ਜੀ।
ਨੰਬਰ ਵੀਰ ਜੀ 6239399687।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਮਰਜ਼ੀ 3 ਟਾਈਮ 4 ਟਾਈਮ ਆ ਗਏ ਵੀਰ ਜੀ ਤਸੱਲੀ ਕਰੋ। ਸਵੇਰੇ ਵੈੜ ਲੈਟ ਚੋਈ ਤਾਂ ਕਰਕੇ ਥੋੜੀ ਥੱਲੇੋਂ ਘੱਟ ਆ।
ਹਾਂਜੀ,
ਹਾਂ, ਤੇ ਇੱਕ ਵਾਰ ਸਾਫ਼ ਕਰਕੇ 2 ਟਾਈਮ ਆਪਣੀ ਤਸੱਲੀ ਕਰ ਲਿਓ।
ਤਸੱਲੀ ਕਰ ਸਕਦਾ ਹਨਾ ਜੀ।
ਹਾਂ ਹਾਂਜੀ, ਓਕੇ ਵੀਰ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਓਕੇ ਜੀ, ਓਕੇ। ਦੋਸਤੋ, ਇਹ ਹੀ ਦੋ ਵਹਿੜਾਂ ਵਿਕਾਊ ਵੀਰ ਕੋਲ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਜੀ। ਤੇ ਇਸੇ ਤਰ੍ਹਾਂ ਜੁੜੇ ਰਹੋ ਸਾਡੇ ਨਾਲ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।